ਸਿਆਸਤ, ਸਿਆਸੀ ਲੋਕ, ਸਿਆਹੀ ਤੇ ਜੁੱਤਿਆਂ ਦਾ ਰਿਸ਼ਤਾ ਬਹੁਤ ਪੁਰਾਣਾ ਹੈ। ਸਿਆਸੀ ਆਗੂਆਂ ਤੋਂ ਅਕਸਰ ਹੀ ਤੰਗ ਹੁੰਦੇ ਲੋਕ ਉਹਨਾਂ ਤੇ ਕਾਲੀ ਸਿਆਹੀ ਜਾਂ ਜੁੱਤੇ ਸੁੱਟ ਕੇ ਆਪਣਾ ਵਿਰੋਧ ਜ਼ਾਹਿਰ ਕਰਦੇ ਨੇ, ਜੋ ਕਿ ਇੱਕ ਗਲਤ ਤਰੀਕਾ ਵੀ ਹੈ। ਇਸ ਤੋਂ ਪਹਿਲਾਂ ਕਿ ਅੱਗੇ ਦੀ ਜਾਣਕਾਰੀ ਦਿੱਤੀ ਜਾਵੇ, ਤੁਸੀਂ ਦੇਖੋ ਪਹਿਲਾਂ ਇਹ video.
Act. This was a condemnable action on the part of the Congress Party. This is yet another attempt by another Congress-inspired person who comes in here to show the same kind of mentality. The same kind of mentality. I think I would request all of you to please continue sitting here.
ਦਿੱਲੀ ਵਿਖੇ ਬੀਜੇਪੀ ਦਫ਼ਤਰ ਵਿੱਚ ਭਾਜਪਾ ਆਗੂ ਜੇਵੀਐਲ ਨਰਸਿਮਹਾ ਬੀਜੇਪੀ ਲਈ ਭੋਪਾਲ ਤੋਂ ਉਮੀਦਵਾਰ ਉਤਾਰਨ ਲਈ ਸੰਬੰਧੀ ਪ੍ਰੈਸ ਕਾਨਫਰੰਸ ਕਰ ਰਹੇ ਸਨ। ਇਸੇ ਦੌਰਾਨ ਇੱਕ ਵਿਅਕਤੀ ਵੱਲੋਂ ਨਾਰਾਜ਼ਗੀ ਜ਼ਾਹਿਰ ਕਰਦਿਆਂ ਸਟੇਜ ਤੇ ਬੈਠੇ ਭਾਜਪਾ ਆਗੂ ਵੱਲ ਜੁੱਤੀ ਸੁੱਟ ਦਿੱਤੀ। ਵਿਅਕਤੀ ਨੇ ਮੰਤਰੀ ਵੱਲ ਜੁੱਤੀ ਇਸ ਲਈ ਸੁੱਟੀ ਕਿਉਂਕਿ ਉਹ ਭੋਪਾਲ ਤੋਂ Sadhvi Pragya Singh ਨੂੰ ਭਾਜਪਾ ਉਮੀਦਵਾਰ ਐਲਾਨੇ ਜਾਣ ਤੋਂ ਖਫਾ ਸੀ। Sadhvi Pragya Singh ਤੇ 2008 ਵਿੱਚ ਮਾਲੇਗਾਂਵ ਵਿਖੇ bomb blast ਵਿੱਚ ਸ਼ਾਮਿਲ ਹੋਣ ਦੇ ਇਲਜ਼ਾਮ ਨੇ, ਜਿਸ ਕਾਰਨ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ। ਭਾਜਪਾ ਆਗੂ ਤੇ ਜੁੱਤਾ ਸੁੱਟਣ ਵਾਲੇ ਸ਼ਖਸ ਨੂੰ ਲੋਕਾਂ ਵੱਲੋਂ ਫੜ ਕੇ ਬਾਹਰ ਕੱਢ ਦਿੱਤਾ ਗਿਆ ਹੈ ਤੇ ਉਸ ਨਾਲ ਕੁੱਟਮਾਰ ਵੀ ਕੀਤੀ ਗਈ। ਇਸ ਮਗਰੋਂ ਉਸ ਨੂੰ ਦਿੱਲੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਭਾਰਤੀ ਲੋਕਤੰਤਰ ਵਿੱਚ ਵਿਰੋਧ ਕਰਨ ਦੀ ਖੁੱਲ੍ਹ ਹਰ ਇੱਕ ਸ਼ਖਸ ਨੂੰ ਹੈ, ਪਰ ਇਸ ਤਰ੍ਹਾਂ ਜੁੱਤੇ ਸੁੱਟਣਾ ਚੰਗੀ ਮਾਨਸਿਕਤਾ ਦੀ ਗੱਲ ਨਹੀਂ ਹੈ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।